ਕੁਝ ਲੋਕ ਅਜਿਹਾ ਸੋਚਦੇ ਨੇ ਕਿ ਜਦੋਂ ਅਸੀਂ ਕਿਸੇ ਗੱਲ ਤੋਂ ਬੋਰ ਹੋ ਜਾਂਦੇ ਹਾਂ, ਉਦੋਂ ਸਾਨੂੰ ਉਬਾਸੀ ਆਉਂਦੀ ਹੈ, ਤੇ ਕੁਝ ਲੋਕ ਅਜਿਹਾ ਸੋਚਦੇ ਨੇ ਕਿ ਜਦੋਂ ਸਾਨੂੰ ਬਹੁਤ ਨੀਂਦ ਆਈ ਹੁੰਦੀ ਹੈ, ਉਸ ਵੇਲੇ ਸਾਨੂੰ ਉਬਾਸੀ ਆਉਂਦੀ ਹੈ। ਵੈਸੇ ਤਾਂ ਉਬਾਸੀ ਆਉਣ ਦੇ ਬਹੁਤ ਸਾਰੇ ਕਾਰਨ ਨੇ। ਆਪਣੇ ਇੱਥੇ ਜਦੋਂ ਕੋਈ ਵੀ ਉਬਾਸੀ ਲੈਂਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਵੀ ਕਿਉਂ ਸੁਸਤੀ ਪਾਈ ਆ ਭਾਈ, ਜਾਂ ਫਿਰ ਉਬਾਸੀ ਆਉਣ ਤੇ ਚਾਹ ਮੰਗਾਈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। ਤੇ ਅੱਜ ਅਸੀਂ ਗੱਲ ਕਰਾਂਗੇ ਉਬਾਸੀ ਬਾਰੇ ਕਿ ਸਾਨੂੰ ਉਬਾਸੀ ਆਉਂਦੀ ਕਿਉਂ ਹੈ। ਕੁਝ ਲੋਕ ਅਜਿਹਾ ਸੋਚਦੇ ਨੇ ਕਿ ਜਦੋਂ ਅਸੀਂ ਕਿਸੇ ਗੱਲ ਤੋਂ ਬੋਰ ਹੋ ਜਾਂਦੇ ਹਾਂ, ਉਦੋਂ ਸਾਨੂੰ ਉਬਾਸੀ ਆਉਂਦੀ ਹੈ, ਜਾਂ ਫਿਰ ਕਿਸੇ ਕੰਮ ਵਿੱਚ ਸਾਡਾ ਇੰਟਰਸਟ ਨਹੀਂ ਹੁੰਦਾ, ਉਸ ਵੇਲੇ ਸਾਨੂੰ ਉਬਾਸੀ ਆਉਂਦੀ ਹੈ। ਤੇ ਕੁਝ ਲੋਕ ਅਜਿਹਾ ਸੋਚਦੇ ਨੇ ਕਿ ਜਦੋਂ ਸਾਨੂੰ ਬਹੁਤ ਨੀਂਦ ਆਈ ਹੁੰਦੀ ਹੈ, ਉਸ ਵੇਲੇ ਸਾਨੂੰ ਉਬਾਸੀ ਆਉਂਦੀ ਹੈ। ਨਹੀਂ, ਸਗੋਂ ਕਿ ਉਬਾਸੀ ਆਉਣ ਨਾਲ ਸਾਡੀ ਨੀਂਦ ਚਲੀ ਜਾਂਦੀ ਹੈ। ਵੈਸੇ ਤਾਂ ਉਬਾਸੀ ਆਉਣ ਦੇ ਬਹੁਤ ਸਾਰੇ ਕਾਰਨ ਨੇ, ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਕਾਰਨ ਜ਼ਰੂਰ ਦੱਸਾਂਗਾ। ਆਓ ਜਾਣੀਏ। ਉਬਾਸੀ ਆਉਣ ਦੇ ਬਹੁਤ ਸਾਰੇ ਕਾਰਨ ਨੇ। ਜਦੋਂ ਸਾਡੀ ਬਾਡੀ ਦੇ ਵਿੱਚ ਆਕਸੀਜਨ ਦੀ ਕਮੀ ਆਉਣ ਲੱਗ ਪੈਂਦੀ ਹੈ, ਉਦੋਂ ਸਾਨੂੰ ਉਬਾਸੀ ਆਉਂਦੀ ਹੈ। ਉਬਾਸੀ ਲੈਣ ਵੇਲੇ ਅਸੀਂ ਲੰਬਾ ਸਾਹ ਲੈ ਕੇ ਛੱਡਦੇ ਹਾਂ, ਤੇ ਇਸੇ ਤਰ੍ਹਾਂ ਜੇ ਸਾਡੇ ਸਾਹਮਣੇ ਕੋਈ ਬੰਦਾ ਬੈਠਾ ਹੋਵੇਗਾ ਤਾਂ ਉਸ ਨੂੰ ਵੀ ਉਬਾਸੀ ਆਵੇਗੀ। ਜਿਸ ਟਾਈਮ ਤੁਹਾਡੇ ਬ੍ਰੇਨ ਦਾ ਟੈਂਪਰੇਚਰ ਘਟ ਜਾਂਦਾ ਹੈ, ਉਸ ਵੇਲੇ ਵੀ ਤੁਹਾਨੂੰ ਉਬਾਸੀ ਆਉਂਦੀ ਹੈ, ਤੇ ਤੁਹਾਡੇ ਸਾਹਮਣੇ ਬੈਠੇ ਵਿਅਕਤੀ ਨੂੰ ਉਦੋਂ ਹੀ ਉਬਾਸੀ ਆਵੇਗੀ ਜਦੋਂ ਉਹ ਤੁਹਾਡੇ ਸੇਮ ਟੈਂਪਰੇਚਰ ਵਿੱਚ ਬੈਠਾ ਹੋਵੇਗਾ। ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਕਿਸੇ ਇਨਸਾਨ ਨਾਲ ਭਾਵਨਾਵਾਂ ਦੇ ਤੌਰ ਤੇ ਜੁੜੇ ਹੁੰਦੇ ਹੋ ਤਾਂ ਤੁਹਾਨੂੰ ਉਬਾਸੀ ਉਦੋਂ ਹੀ ਆਉਂਦੀ ਹੈ ਜਦੋਂ ਸਾਹਮਣੇ ਵਾਲਾ ਉਬਾਸੀ ਲੈਂਦਾ ਹੈ, ਚਾਹੇ ਫਿਰ ਉਹ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ ਜਾਂ ਫਿਰ ਤੁਹਾਡਾ ਕੋਈ ਦੋਸਤ ਹੋਵੇ। ਤੇ ਜਦੋਂ ਕੋਈ ਹੋਰ ਬੰਦਾ ਜਾਂ ਫਿਰ ਆਪਾਂ ਕਹਿ ਦਈਏ ਕਿ ਬੇਗਾਨਾ ਬੰਦਾ ਉਬਾਸੀ ਲੈਂਦਾ ਹੈ ਤਾਂ ਤੁਹਾਨੂੰ ਉਬਾਸੀ ਨਹੀਂ ਆਵੇਗੀ। ਆਪਣੇ ਇੱਥੇ ਜਦੋਂ ਕੋਈ ਵੀ ਉਬਾਸੀ ਲੈਂਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਵੀ ਕਿਉਂ ਸੁਸਤੀ ਪਾਈ ਆ ਭਾਈ, ਜਾਂ ਫਿਰ ਉਬਾਸੀ ਆਉਣ ਤੇ ਚਾਹ ਮੰਗਾਈ ਜਾਂਦੀ ਹੈ। ਖੈਰ, ਇਸ ਦੇ ਹੋਰ ਵੀ ਕਾਰਨ ਨੇ, ਆਓ ਜਾਣਦੇ ਹਾਂ। ਸੰਨ 2013 ਦੇ ਵਿੱਚ ਸਵਿਟਜ਼ਰਲੈਂਡ ਦੇ ਇੱਕ ਯੂਨੀਵਰਸਿਟੀ ਹਸਪੀਟਲ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਗਿਆ। ਇਸ ਐਕਸਪੈਰੀਮੈਂਟ ਦੇ ਵਿੱਚ ਇੱਕ ਹਾਲ ਵਿੱਚ 300 ਬੰਦੇ ਨੂੰ ਬਿਠਾਇਆ ਗਿਆ ਤੇ ਜਿਨ੍ਹਾਂ ਦੇ ਸਾਹਮਣੇ ਇੱਕ ਵੀਡੀਓ ਲਗਾਈ ਗਈ, ਜਿਸ ਵਿੱਚ ਲੋਕ ਲਗਾਤਾਰ ਉਬਾਸੀ ਲੈ ਰਹੇ ਸੀ, ਤੇ ਵੀਡੀਓ ਦੇਖਣ ਵਾਲਿਆਂ ਨੂੰ ਵੀ ਉਬਾਸੀ ਆਉਣ ਲੱਗ ਪਈ। ਤੇ 300 ਬੰਦੇ ਦੇ ਵਿੱਚੋਂ 200 ਲੋਕ ਅਜਿਹੇ ਸੀ ਜਿਨ੍ਹਾਂ ਨੂੰ ਵੀਡੀਓ ਦੇਖਦੇ ਦੇਖਦੇ 1 ਤੋਂ 15 ਵਾਰੀ ਉਬਾਸੀ ਆਈ। ਇਸ ਐਕਸਪੈਰੀਮੈਂਟ ਤੋਂ ਪਤਾ ਚੱਲਿਆ ਕਿ ਕਿਸੇ ਦੂਸਰੇ ਨੂੰ ਉਬਾਸੀ ਲੈਂਦੇ ਦੇਖ ਕੇ ਸਾਡੇ ਦਿਮਾਗ ਦਾ human mirror neuron system activate ਹੋ ਜਾਂਦਾ ਹੈ ਤੇ ਅਸੀਂ ਦੂਸਰੇ ਬੰਦੇ ਦੀ ਨਕਲ ਕਰਨ ਲੱਗ ਜਾਂਦੇ ਹਾਂ। ਇਹ ਉਦੋਂ ਹੁੰਦਾ ਹੈ ਜਦੋਂ ਅਸੀਂ ਕਿਸੇ ਨਾਲ ਮੈਂਟਲੀ ਜਾਂ ਫਿਰ ਇਮੋਸ਼ਨਲੀ ਜੁੜ ਜਾਂਦੇ ਹਾਂ। ਇਸ ਬਾਰੇ ਮਨੋਵਿਗਿਆਨ ਦਾ ਕਹਿਣਾ ਹੈ ਕਿ ਜਦੋਂ ਅਸੀਂ ਕਿਸੇ ਚਿੰਤਾ ਜਾਂ ਫਿਰ ਡੂੰਘੀ ਸੋਚ ਵਿੱਚੋਂ ਗੁਜ਼ਰਦੇ ਹਾਂ, ਉਦੋਂ ਵੀ ਸਾਨੂੰ ਉਬਾਸੀ ਆਉਂਦੀ ਹੈ। ਉਬਾਸੀ ਦੀਆਂ ਗੱਲਾਂ ਕਰਦੇ ਕਰਦੇ ਮੈਨੂੰ ਵੀ ਉਬਾਸੀ ਆਉਣ ਲੱਗ ਗਈ। ਚਲੋ, ਹੁਣ ਮੈਂ ਚਾਹ ਪੀ ਕੇ ਆਉਂਦਾ ਹਾਂ, ਤੇ ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਓ। ਮੈਂ ਮਿਲਾਂਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।